ਦੋਹਰਾ। ਖਾਨ ਬਹਾਦਰ ਜਬ ਮਰਿਓ, ਰਹੇ ਪੁੱਤਰ ਉਸ ਦੋਏ।
ਖਾਨ ਬਹਾਦਰ ਜਦੋਂ ਮਰ ਗਿਆ, ਪਿੱਛੋਂ ਇਹਦੇ ਦੋ ਪੁੱਤਰ ਰਹਿ ਗਏ, ਕਿਉਂਕਿ ਇਹਨਾਂ ਦਾ ਖਾਨਦਾਨ ਹੀ ਨਵਾਬ ਤੁਰਿਆ ਆਉਂਦਾ ਸੀ।
ਲਾਹੌਰੇ ਔ ਮੁਲਤਾਨ ਕੇ ਸੂਬੇਦਾਰ ਭਏ ਸੋਏ।
ਲਾਹੌਰ ਅਤੇ ਮੁਲਤਾਨ ਦੇ ਦੋਵੇਂ ਸੂਬੇਦਾਰ ਹੋਏ ਹਨ।
ਚੌਪਈ। ਅਈਆ ਖਾਂ ਜੋ ਔ ਸ਼ਾਹ ਨਵਾਜ਼, ਦੋਨੋਂ ਮਿਲ ਕਰ ਕੀਨੋ ਰਾਜ।
ਇੱਕ ਅਈਆ ਖਾਂ ਤੇ ਦੂਜਾ ਸ਼ਾਹ ਨਵਾਜ਼, ਸ਼ਾਹ ਨਵਾਜ਼, ਇਹ ਦੋਵੇਂ ਪੁੱਤਰ ਸਨ ਖਾਨ ਬਹਾਦਰ ਦੇ। ਇਹਨਾਂ ਦੋਵਾਂ ਨੇ ਆਪਸ ਵਿੱਚ ਰਲ ਕੇ ਰਾਜ ਕੀਤਾ, ਲਾਹੌਰ ਅਤੇ ਮੁਲਤਾਨ ਦੇ ਸੂਬੇਦਾਰ।
ਸ਼ਾਹ ਨਵਾਜ਼ ਫੜ ਅਈਓ ਲਿਓ, ਲੂਟ ਕੂਟ ਬਾਹਰ ਕਰ ਦਿਓ।
ਸ਼ਾਹ ਨਵਾਜ਼ ਨੇ ਅਈਆ ਖਾਨ ਨੂੰ ਫੜ ਲਿਆ। ਸ਼ਾਹ ਨਵਾਜ਼ ਨੇ ਅਈਆ ਖਾਨ ਨੂੰ ਲੁੱਟ ਕੁੱਟ ਕੇ ਉਸ ਨੂੰ ਰਾਜ ਵਿੱਚੋਂ ਬਾਹਰ ਕੱਢ ਦਿੱਤਾ ਹੈ।
ਇਸ ਬਿਧ ਕਾਲ ਕਛਕ ਬਿਤਾਇਓ, ਸ਼ਾਹ ਨਵਾਜ਼ ਨਵਾਬ ਕਹਾਇਓ।
ਇਸ ਤਰ੍ਹਾਂ ਕੁਝ ਸਮਾਂ ਬੀਤਿਆ ਹੈ, ਸ਼ਾਹ ਨਵਾਜ਼ ਨੇ ਨਵਾਬ ਕਹਾਇਆ ਆਪਣੇ ਆਪ ਨੂੰ ਤੇ ਕੁਝ ਸਮਾਂ ਰਾਜ ਕੀਤਾ ਹੈ।
ਸੋ ਵੀ ਲਾਗਿਓ ਸਿੰਘਨ ਮਾਰਨ, ਐਸੋ ਭਇਓ ਸਮੇਂ ਕੋ ਕਾਰਨ।
ਇਹ ਸ਼ਾਹ ਨਵਾਜ਼ ਜਦੋਂ ਨਵਾਬ ਕਹਾਇਆ ਨਾ ਆਪਣੇ ਆਪ ਨੂੰ, ਉਹ ਦੁਸ਼ਟ ਸਿੱਖਾਂ ਨੂੰ ਫਿਰ ਮਾਰਨ ਲੱਗ ਪਿਆ, ਸ਼ਹੀਦ ਕਰਵਾਉਣ ਲੱਗ ਪਿਆ। ਸਮੇਂ ਅਨੁਸਾਰ ਐਸਾ ਕਾਰਨ ਬਣਿਆ ਹੈ।
ਲਖਪਤ ਜਸਪਤ ਭਏ ਦੀਵਾਨ, ਕਲਾਨੌਰ ਕੇ ਖੱਤਰੀ ਜਾਨ।
ਲਖਪਤ ਰਾਏ ਤੇ ਜਸਪਤ ਰਾਏ ਇਸ ਦੇ ਦੀਵਾਨ ਹੋਏ, ਸ਼ਾਹ ਨਵਾਜ਼ ਦੇ ਵਜ਼ੀਰ ਹੋਏ ਹਨ। ਇਹ ਦੋਵੇਂ ਭਰਾ ਕਲਾਨੌਰ ਦੇ ਸਨ।
ਤੇ ਵੀ ਸਿੰਘਨ ਮਾਰਨ ਡਹੇ, ਉਨ ਸਿਓ ਖਾਲਸੋ ਲਰ ਮਰ ਖਹੇ।
ਇਹਨਾਂ ਨੇ ਵੀ ਸਿੰਘਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਖਾਲਸਾ ਪੰਥ ਤਾਂ ਬਣਿਆ ਹੀ ਯੁੱਧ ਵਾਸਤੇ ਸੀ। ਉਹਨਾਂ ਨਾਲ ਖਾਲਸਾ ਪੰਥ ਵੀ ਲੜਦਾ ਰਹਿੰਦਾ ਸੀ।
ਸਿੰਘ ਵੀ ਰੱਖੈਂ ਪਾਤਸ਼ਾਹੀ ਦਾਵਾ, ਮਾਰੈਂ ਤੁਰਕਨ ਕਰਕੇ ਧਾਵਾ।
ਖਾਲਸਾ ਵੀ ਆਪਣਾ ਪਾਤਸ਼ਾਹੀ ਦਾਅਵਾ ਰੱਖਦੇ ਹਨ। ਖਾਲਸੇ ਨੇ ਹਮੇਸ਼ਾ ਪਾਤਸ਼ਾਹੀ ਦਾਅਵਾ ਰੱਖਿਆ ਆਪਣਾ। ਸਿੰਘ ਵੀ ਲਿਹਾਜ਼ ਨਹੀਂ ਕਰਦੇ, ਦੂਰੋਂ ਧਾਵਾ ਬੋਲ ਕੇ ਤੁਰਕਾਂ ਨੂੰ ਮਾਰ ਕੇ ਲੁੱਟ ਕੇ ਲੈ ਜਾਂਦੇ ਹਨ।
ਜੈ ਸਿੰਘਨ ਕੋ ਸੁਨੇ ਸੋ ਡੇਰਾ, ਤੁਰਕ ਫੌਜ ਜਾ ਪਾਵੈ ਘੇਰਾ।
ਜਿੱਥੇ ਸਿੰਘਾਂ ਦਾ ਡੇਰਾ ਪਾਇਆ ਹੋਇਆ ਸੁਣਦੇ ਸਨ, ਤੁਰਕ ਫੌਜਾਂ ਜਾ ਕੇ ਘੇਰਾ ਪਾਉਂਦੀਆਂ ਸਨ ਤੇ ਸਿੰਘਾਂ ਨੂੰ ਰਾਤ ਨਾ ਦਿਨੇ ਕਿਤੇ ਟਿਕਣ ਨਹੀਂ ਦਿੰਦੇ, ਜਿੱਥੇ ਮਿਲਦੇ ਉਸ ਸਮੇਂ ਘੇਰ ਲੈਂਦੇ ਤੇ ਐਸਾ ਬੁਰਾ ਸਲੂਕ ਕਰਦੇ।
ਦੋਹਰਾ। ਲਰੇ ਮਰੇ ਸਿੰਘ ਨਠ ਤੁਰੈ, ਤੁਰ ਨਠ ਫਿਰ ਮੁੜ ਪਾਹੇ।
ਸਿੰਘਾਂ ਦਾ ਕੰਮ ਸੀ ਲੜਦੇ ਭਿੜਦੇ ਸ਼ਹੀਦ ਹੁੰਦੇ ਅਤੇ ਵੇਖਦੇ ਬਹੁਤੀ ਫੌਜ ਆ ਗਈ ਤਾਂ ਸਿੰਘ ਛੱਡ ਕੇ ਜੰਗਲਾਂ ਵਿੱਚ ਤੁਰ ਜਾਂਦੇ ਮੈਦਾਨ ਨੂੰ। ਜਦੋਂ ਵੇਖਦੇ ਤੁਰਕ ਫੌਜ ਪਿਛਾਂਹ ਮੁੜ ਗਈ, ਉਦੋਂ ਹੀ ਫਿਰ ਮੁੜ ਪੈਂਦੇ। ਇਸ ਤਰ੍ਹਾਂ ਰੋਜ਼ ਦਾ ਲੜਾਈ ਦਾ ਕੰਮ ਸੀ। ਇਹ ਥੋੜ੍ਹਾ ਕਿਤੇ ਲੁਕ ਜਾਓ। ਹੁਣ ਸਿੰਘਾਂ ਨੂੰ ਪਤਾ ਸੀ ਕਿ ਅਸੀਂ ਪਾਤਸ਼ਾਹੀ ਲੈਣੀ ਹੈ, ਇਹ ਜਿਹੜੇ ਪਹਿਲਾਂ ਰਾਜ ਕਰਦੇ ਹਨ ਇਹਨਾਂ ਨੂੰ ਮਾਰ ਕੇ ਹੀ ਲੈਣੀ ਹੈ। ਇਸ ਕਰਕੇ ਖਾਲਸਾ ਵੀ ਖਹਿੜਾ ਨਹੀਂ ਛੱਡਦਾ ਤੁਰਕਾਂ ਦਾ।
ਮਾਰ ਭੱਜੈ ਸਿੰਘ ਜੈ ਛਿਪੈ, ਗੈਲੇ ਤੁਰਤ ਅਕਾਹੇ।
ਸਿੰਘਾਂ ਨੇ ਤੁਰਕਾਂ ਨੂੰ ਮਾਰਨ ਲਈ ਨਾ ਗੁਰੀਲਾ ਸਿੱਖ ਯੁੱਧ ਨੀਤੀ ਜਿਹੜੀ ਵਰਤੀ ਹੈ, ਉਹਦੇ ਵਿੱਚ ਕੀ ਹੁੰਦਾ ਸੀ ਕਿ ਕੁਝ ਟੁਕੜੀ ਜਿਹੜੀ ਫੌਜ ਦੀ ਉਹ ਹਮਲਾ ਕਰਦੀ ਸੀ ਜਾ ਕੇ ਤੁਰਕ ਫੌਜਾਂ ਦੇ, ਸਿੱਖ ਫੌਜ ਜਿਹੜੀ ਖਾਲਸਾ ਫੌਜ ਸੀ, ਜਦੋਂ ਤੁਰਕ ਹਮਲਾ ਕਰਕੇ ਉਹ ਭੱਜ ਕੇ ਪਿੱਛੇ ਨੂੰ ਮੁੜ ਆਉਂਦੇ ਜੰਗਲ ਦੇ ਵਿੱਚ, ਉਸ ਸਮੇਂ ਕੁਝ ਫੌਜ ਜਿਹੜੀ ਤੁਰਕਾਂ ਦੀ ਉਹ ਪਿੱਛੇ ਪੈ ਜਾਂਦੀ ਇੱਕਦਮ ਵੀ ਇਹਨਾਂ ਨੂੰ ਫੜੋ, ਇਹਨਾਂ ਨੂੰ ਖਤਮ ਕਰੋ। ਤੇ ਉਹ ਜਦੋਂ ਭੱਜ ਕੇ ਆਉਂਦੇ ਨਾ, ਸਿੰਘ ਆਲੇ ਦੁਆਲੇ ਲੁਕੇ ਹੁੰਦੇ ਸਨ, ਇੱਕਦਮ ਉਹਨਾਂ ਵਿਚਾਲੇ ਜਾ ਕੇ ਖੜੋ ਜਾਣਾ ਤੇ ਜਦੋਂ ਯੁੱਧ ਹੋਣ ਲੱਗਣਾ ਇੱਕਦਮ ਸਾਈਡਾਂ ਤੋਂ ਹਮਲੇ ਹੋਣੇ, ਤੀਰ ਅੰਦਾਜ਼ੀ ਹੋਣੀ, ਗੋਲੀਆਂ ਚੱਲਣੀਆਂ ਤੇ ਤੁਰਕ ਫੌਜਾਂ ਨੂੰ ਮਾਰ ਦੇਣਾ। ਐਸੀਆਂ ਨੀਤੀਆਂ ਸਿੰਘਾਂ ਨੇ ਵਰਤੀਆਂ ਸਨ ਕਿ ਅਸੀਂ ਇਹਨਾਂ ਨੂੰ ਕਿਵੇਂ ਮਾਰਨਾ ਹੈ। ਆਖਦੇ ਨੇ, ਮਾਰ ਭਜੈ ਸਿੰਘ ਜਹ ਛਿਪੈ, ਗੈਲੇ ਤੁਰਤ ਅਕਾਹੇ। ਤੁਰਕਾਂ ਨੂੰ ਮਾਰ ਕੇ ਭੱਜ ਕੇ ਸਿੰਘ ਜਿੱਥੇ ਜਾ ਕੇ ਛਿਪਦੇ ਸਨ, ਤੁਰਕ ਵੀ ਤੁਰੰਤ ਹੀ ਸਿੰਘਾਂ ਦਾ ਪਿੱਛਾ ਕਰਦੇ ਪਹੁੰਚ ਜਾਂਦੇ। ਤੇ ਪਰ ਸਿੰਘ ਬੜੇ ਵੀਰਤਾ ਨਾਲ ਲੜਦੇ ਤੇ ਬੜੇ ਦੁੱਖ ਵੀ ਦਿੱਤੇ ਗਏ ਸਿੰਘਾਂ ਨੂੰ, ਪਰ ਉਹ ਬੜੀ ਚੜ੍ਹਦੀ ਕਲਾ ਵਿੱਚ ਰਹੇ ਨੇ।
ਚੌਪਈ। ਅਕ ਪੱਕ ਸਿੰਘ ਦਿਨ ਸੋ ਗੁਜ਼ਾਰੈ, ਊਹਾਂ ਤੇ ਫਿਰ ਅੱਗੇ ਸਿਧਾਰੈ।
ਦੁੱਖ ਸੁੱਖ ਵਿੱਚ ਸਿੰਘ ਆਪਣਾ ਗੁਜ਼ਾਰਾ ਕਰਦੇ ਨੇ, ਲੁੱਟ ਪੁੱਟ ਕੇ ਜ਼ਾਲਮਾਂ ਨੂੰ ਸਿੰਘ ਫਿਰ ਉੱਥੋਂ ਅੱਗੇ ਚਲੇ ਜਾਂਦੇ ਹਨ।
ਕਰਨ ਪਾਤਸ਼ਾਹੀ ਆਸਾ ਧਾਰੈ, ਪਾਵੈ ਦੁੱਖ ਸੋ ਸੁਖ ਵਿਚਾਰੈ।
ਸਿੰਘਾਂ ਨੇ ਪਾਤਸ਼ਾਹੀ ਕਰਨ ਦੀ ਆਸ ਫਿਰ ਤੋਂ ਆਪਣੇ ਅੰਦਰ ਰੱਖੀ ਹੋਈ ਹੈ ਵੀ ਅਸੀਂ ਪਾਤਸ਼ਾਹੀ ਲੈਣੀ ਹੈ। ਪਾਤਸ਼ਾਹੀ ਕਰਨ ਦਾ ਸਿੰਘਾਂ ਦਾ ਦਾਅਵਾ ਹੈ। ਲੜਾਈ ਫਸਾਦ ਵਿੱਚੋਂ ਸੁੱਖ ਤਾਂ ਨਹੀਂ ਨਿਕਲਦਾ। ਸਿੰਘ ਭਾਵੇਂ ਦੁੱਖ ਹੀ ਪਾਉਂਦੇ ਹਨ, ਫਿਰ ਵੀ ਸੁੱਖ ਕਰਕੇ ਮੰਨਦੇ ਸੀ ਦੁੱਖਾਂ ਨੂੰ।
ਬਚਨ ਗੁਰੂ ਹਮ ਸਾਚ ਵੀ ਹੋਹੈ, ਹੰਨੇ ਹੰਨੇ ਹਮ ਸ਼ਾਹੀ ਕਰੋਹੈ।
ਸਾਡੇ ਸੱਚੇ ਗੁਰੂ ਦੇ ਬਚਨ ਕੀਤੇ ਹੋਏ ਜ਼ਰੂਰ ਸੱਚੇ ਹੋਣਗੇ, ਪੂਰੇ ਹੋਣਗੇ।
ਪਾਤਸ਼ਾਹ ਨੇ ਆਖਿਆ ਸੀ, ਹੰਨੇ ਹੰਨੇ ਹਮ ਸ਼ਾਹੀ ਕਰੇ, ਮੈਂ ਘੋੜੇ ਦੀ ਕਾਠੀ ਕਾਠੀ ਨੂੰ ਪਾਤਸ਼ਾਹੀ ਦੇਵਾਂਗਾ। ਭਾਵ ਹਰੇਕ ਘੋੜ ਸਵਾਰ ਰਾਜ ਕਰੇਗਾ।
ਕੋ ਸਿੰਘ ਕਾਨਨ ਮੈਂ ਬਹਿ, ਸ਼ੇਰ ਬਘਿਆੜ ਖੱਡਨ ਮੈਂ ਰਹਿ।
ਕਈ ਸਿੰਘ ਜੰਗਲਾਂ ਵਿੱਚ ਆਪਣਾ ਡੇਰਾ ਪਾਇਆ ਹੋਇਆ ਉਹਨਾਂ ਨੇ, ਉੱਥੇ ਦੁਸ਼ਮਣ ਤੋਂ ਕਹਿੰਦੇ ਲੁੱਕ ਕੇ ਬੈਠੇ ਹਨ।
ਕੋ ਦਰਿਆਇਓ ਬਰੇਤੀ ਰਹਿ, ਤੁਰਕ ਜਾਹੇ ਤਾਹੀ ਥਾਂ ਲਹੈ।
ਕਈ ਸਿੰਘ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚ ਲੁਕ ਛਿਪ ਕੇ ਰਹਿੰਦੇ ਨੇ। ਦਰਿਆਵਾਂ ਦੇ ਦੋਹੀਂ ਪਾਸੇ ਝੱਲ ਹੁੰਦੇ ਹਨ। ਦਰਿਆ ਦੇ ਵਿਚਕਾਰ ਬਰੇਤੀ, ਦੋਹੀਂ ਪਾਸੇ ਪਾਣੀ ਹੁੰਦਾ ਏ। ਕਈ ਸਿੰਘ ਉਸ ਬਰੇਤੀ ਤੇ ਰਹਿ ਕੇ ਗੁਜ਼ਾਰਾ ਕਰਦੇ ਸਨ। ਤੁਰਕ ਭਾਲਦੇ ਭਾਲਦੇ ਜੋ ਉੱਥੇ ਲੱਭਦੇ ਹਨ ਕਿ ਉਹ ਸਿੰਘ ਬਰੇਤੀ ਤੇ ਡੇਰਾ ਲਾਇਆ ਤੇ ਉੱਥੇ ਬੈਠੇ ਨੇ, ਤੇ ਦੋਵੇਂ ਪਾਸਿਓਂ ਦਰਿਆ ਦੇ ਜਿੱਥੇ ਪਾਣੀ ਵਗਦਾ ਸੀ, ਉਹ ਥਾਂ ਤੇ ਸਿੰਘ ਆਪਣਾ ਟਿਕਾਣਾ ਕਰਦੇ ਨੇ।
ਦੋ ਓਰ ਜੈ ਹੋਵੈ ਨੀਰ, ਲੁਕੇ ਬਚਾਵੈ ਆਪਨ ਸਰੀਰ।
ਜਿੱਥੇ ਦੋਹੀਂ ਪਾਸੇ ਪਾਣੀ ਵਗਦਾ ਸੀ ਦਰਿਆ ਦੇ ਤੇ ਵਿਚਾਲੇ ਬਰੇਤੀ ਹੁੰਦੀ ਸੀ, ਉੱਥੇ ਟਿਕਾਣੇ ਸੀ। ਖਾਲਸਾ ਸਮੇਂ ਨੂੰ ਵਿਚਾਰਦਾ ਸੀ, ਆਪਣੇ ਸਰੀਰ ਨੂੰ ਬਚਾਉਣ ਵਾਸਤੇ ਝੱਲ ਵਿੱਚ ਰਹਿਣ ਨਹੀਂ ਸੀ ਦੇਣਾ ਤੁਰਕਾਂ ਨੇ। ਪਿੱਛਾ ਕਰਦੇ ਸਨ ਤਾਂ ਉਹ ਦਰਿਆ ਦੇ ਵਿੱਚ ਜਿੱਥੇ ਬਰੇਤੀ ਹੈ, ਉੱਥੇ ਜਾ ਕੇ ਕੁਝ ਜਗ੍ਹਾ ਜਿਹੜੀ ਉਹ ਸਾਂਭ ਲੈਂਦੇ ਸੀ ਤੇ ਉੱਥੇ ਲੁੱਕ ਕੇ ਆਪਣੇ ਆਪ ਨੂੰ ਬਚਾਉਂਦੇ ਸਨ।
ਤੁਰਕ ਫੌਜ ਸੋ ਚਹੂੰ ਬਲ ਰੁਕੇ, ਮਾਰ ਬੰਦੂਕਨ ਤਬ ਤਿਨ ਫੂਕੈ।
ਤੁਰਕਾਂ ਦੀ ਫੌਜ ਮਗਰ ਪਤਾ ਕਰਕੇ ਭੇਤ ਕੱਢ ਕੇ ਉਹਨਾਂ ਮਗਰ ਸੂਹੀਏ ਛੱਡੇ ਹੋਏ ਹਨ। ਉਹ ਲੱਭਦੇ ਫਿਰਦੇ ਹਨ ਕਿਤੇ ਸਿੰਘ ਲੁਕੇ ਹੋਏ ਹਨ, ਜਿੱਥੇ ਬਰੇਤੀ ਦੇ ਵਿੱਚ ਡੇਰਾ ਪਾਇਆ ਹੋਇਆ ਹੈ, ਉਹ ਚਾਰ ਚਫੇਰਿਓਂ ਘੇਰਾ ਪਾ ਲੈਂਦੇ ਸਨ।
ਸਿੰਘ ਨੀਰ ਮੈਂ ਡੁੱਬ ਡੁੱਬ ਤਰੈ, ਤੁਰਤ ਬੰਦੂਕਨ ਫੁੰਡਨ ਕਰੈ।
ਮਾਰ ਬੰਦੂਕਨ ਤਬ ਤਿਨ ਫੂਕੈ, ਬੰਦੂਕਾਂ ਦੇ ਫੈਰ ਕਰ ਕਰਕੇ ਸਿੰਘਾਂ ਦੇ ਨੁਕਸਾਨ ਕਰਦੇ ਨੇ ਤੁਰਕ। ਜਦੋਂ ਸਿੰਘ ਉਹ ਉੱਥੇ ਹਿੱਲਦੇ ਹਨ ਅੱਗੇ ਪਾਣੀ ਦੇ ਵਿੱਚੋਂ, ਤਾਂ ਦੋਹੀਂ ਪਾਸੇ ਪਾਣੀ ਵਗਦਾ ਸੀ, ਵਿਚਾਲੇ ਬਰੇਤੀ ਛੱਡੀ ਹੋਈ ਸੀ। ਸਿੰਘ ਜਦੋਂ ਪਾਣੀ ਵਿੱਚ ਵੜਦੇ, ਪਾਣੀ ਡੂੰਘਾ ਹੈ, ਕਈ ਸਿੰਘ ਡੁੱਬ ਕੇ ਚੜ੍ਹਾਈ ਕਰ ਜਾਂਦੇ। ਤੁਰਕ ਚਾਰ ਚਫੇਰਿਓਂ ਬੈਠੇ ਸਨ, ਖੁਸ਼ਕ ਥਾਂ ਤੇ ਸਿੰਘਾਂ ਨੂੰ ਨਿਸ਼ਾਨਾ ਬਣਾਉਂਦੇ ਸਨ। ਉੱਥੇ ਸਿੰਘਾਂ ਨੂੰ ਬੰਦੂਕਾਂ ਨਾਲ ਫੁੰਡਦੇ ਹਨ।
ਦੋਹਰਾ। ਘਰ ਤੇ ਕੱਢੇ ਸੋ ਬਨ ਲੁਕੈ, ਬਨ ਤਜ ਨੀਰ ਲੁਕਾਵੈ।
ਘਰਾਂ ਵਿੱਚ ਖਾਲਸੇ ਨੂੰ ਰਹਿਣ ਨਹੀਂ ਦਿੰਦੇ।
ਘਰਾਂ ਵਿੱਚੋਂ ਕੱਢ ਦਿੱਤਾ ਤੇ ਜੰਗਲਾਂ ਵਿੱਚ ਜਾ ਲੁਕਦੇ ਹਨ, ਤੇ ਜੰਗਲਾਂ ਵਿੱਚ ਵੀ ਲੁਕਣ ਨਹੀਂ ਦਿੰਦੇ, ਅੱਗ ਲਾ ਦਿੱਤੀ ਹੈ ਜੰਗਲਾਂ ਨੂੰ। ਤੇ ਕਹਿੰਦੇ ਖਾਲਸਾ ਬਰੇਤੀ ਤੇ ਜਾ ਬੈਠਾ, ਜਿੱਥੇ ਆਲੇ ਦੁਆਲੇ ਦਰਿਆ ਵਗਦਾ ਸੀ, ਵਿਚਾਲੇ ਰੇਤ ਹੁੰਦੀ ਸੀ, ਉੱਥੇ ਵੀ ਰਹਿਣ ਨਹੀਂ ਦਿੱਤਾ। ਫਿਰ ਸਿੰਘਾਂ ਨੇ ਇਹੋ ਜਿਹਾ ਵਕਤ ਵੀ ਆਇਆ ਜਦੋਂ ਕਾਨਿਆਂ ਨੂੰ ਵਿੱਚੋਂ ਖੋਲ ਕਰਕੇ, ਖਾਲੀ ਕਰਕੇ ਨਾ, ਉਹ ਕਾਨੇ ਆਪਣੇ ਮੂੰਹ ਵਿੱਚ ਪਾਣੇ ਤੇ ਡੂੰਘੇ ਪਾਣੀ ਵਿੱਚ ਬਹਿ ਜਾਣਾ। ਉੱਪਰ ਫੌਜ ਲੱਭਦੀ ਫਿਰਦੀ ਸੀ ਤੇ ਡੂੰਘੇ ਪਾਣੀਆਂ ਵਿੱਚ ਬੈਠ ਬੈਠ ਸਾਡੇ ਬਜ਼ੁਰਗਾਂ ਜਿਹੜਾ ਉਹ ਵਕਤ ਕੱਟਿਆ ਹੈ। ਐਸੇ ਦੁੱਖ ਝੱਲੇ ਨੇ, ਐਵੇਂ ਨਹੀਂ ਖਾਲਸਾ ਰਾਜ ਆ ਗਿਆ, ਬੜੀਆਂ ਸ਼ਹਾਦਤਾਂ ਹੋਈਆਂ ਨੇ। ਤਾਂ ਆਖਦੇ ਨੇ, ਜਲ ਮੈਂ ਲੁਕੈ ਤੋ ਨਹਿ ਬਚੈ, ਕਹੋ ਸਿੰਘ ਕਤ ਜਾਏ। ਦੱਸੋ ਪਾਣੀ ਵਿੱਚ ਕਿਵੇਂ ਲੁਕਿਆ ਜਾਂਦਾ, ਕਿੰਨਾ ਕੁ ਸਮਾਂ ਲੁਕ ਜਾਂਦੇ, ਡੁੱਬ ਜਾਂਦੇ ਸਨ ਬਹੁਤੇ, ਸ਼ਹੀਦ ਹੋ ਜਾਂਦੇ ਸਨ। ਸਿੰਘ ਕਿੱਥੇ ਜਾਣ, ਕੋਈ ਜਗ੍ਹਾ ਹੀ ਨਹੀਂ ਰਹਿ ਗਈ। ਸਿੰਘ ਲੁਕ ਛਿਪ ਕੇ ਗੁਜ਼ਾਰਾ ਕਿਵੇਂ ਕਰਨ?
ਚੌਪਈ। ਪਰੇ ਨਿਸਾ ਛੁੱਟੇ ਸਿੰਘਨ ਪਿਆਲ, ਤੁਰਕ ਰਲੈ ਮੁੜ ਡੇਰਨ ਨਾਲ।
ਸਾਰਾ ਦਿਨ ਇਹ ਹਾਲਾਤ ਹੁੰਦੀ ਰਹਿੰਦੀ ਹੈ, ਲੜਦਿਆਂ ਭਿੜਦਿਆਂ ਦਿਨ ਲੰਘ ਜਾਂਦਾ ਹੈ। ਜਦੋਂ ਰਾਤ ਪੈ ਜਾਂਦੀ ਤਾਂ ਫਿਰ ਖਿਆਲ ਛੁੱਟਦਾ ਹੈ ਸਿੰਘਾਂ ਦਾ। ਰਾਤ ਨੂੰ ਦਿਸਦਾ ਨਹੀਂ ਹੈ ਤੁਰਕ ਫੌਜਾਂ ਨੂੰ, ਪਿੱਛੇ ਹਟ ਜਾਂਦੇ ਨੇ, ਸਿੰਘਾਂ ਨੂੰ ਵਿਹਲ ਮਿਲ ਜਾਂਦਾ। ਤੁਰਕਾਂ ਨੇ ਜਿੱਥੇ ਡੇਰੇ ਪਾਏ ਹੁੰਦੇ ਹਨ, ਖੁਸ਼ਕ ਥਾਂ, ਝੱਲ ਤੋਂ ਬਾਹਰ, ਫਿਰ ਆਪਣੇ ਡੇਰਿਆਂ ਵਿੱਚ ਜਾ ਵੜਦੇ ਹਨ।
ਮੂਏ ਸਿੰਘ ਜੋ ਦੇ ਬਹਾਏ, ਜੋ ਜ਼ਖਮੀ ਤੇ ਲਏ ਉਠਾਏ।
ਜਿਹੜੇ ਸਿੰਘ ਸ਼ਹੀਦ ਹੋ ਗਏ ਸਨ, ਉਹਨਾਂ ਨੂੰ ਦਰਿਆ ਦੀ ਭੇਟ ਕਰ ਦਿੱਤਾ ਜਾਂਦਾ ਹੈ। ਫੱਟੜ ਸਿੰਘਾਂ ਨੂੰ ਉਠਾ ਕੇ ਤੁਰ ਪੈਂਦੇ ਸਨ ਸਿੰਘ, ਕਿਸੇ ਜਗ੍ਹਾ ਲੁਕ ਛਿਪ ਕੇ ਉਹਨਾਂ ਦਾ ਇਲਾਜ ਕਰਵਾਉਂਦੇ ਸਨ।
ਦਿਸੇ ਨ ਜਗਾ ਜਾਵੇ ਜਾਹੀ, ਐਸੀ ਠੌਰ ਨਾ ਜਹਾਂ ਬਚਾਹੀ।
ਕੋਈ ਐਸੀ ਜਗ੍ਹਾ ਨਹੀਂ ਦਿਸਦੀ ਜਿੱਥੇ ਸਿੰਘ ਚਲੇ ਜਾਣ, ਜਿੱਥੇ ਜਾ ਕੇ ਇਲਾਜ ਕਰਾ ਸਕਣ, ਜਿੱਥੇ ਫੱਟ ਬਣਾ ਸਕਣ। ਕੋਈ ਹਸਪਤਾਲ, ਕੋਈ ਵੈਦ ਹਕੀਮ ਨਹੀਂ ਹੈ। ਸਿੱਖ ਆਪ ਹੀ ਡਾਕਟਰ ਬਣੇ ਨੇ, ਫੱਟਾਂ ਨੂੰ, ਚੀਰਾਂ ਨੂੰ ਕਿਵੇਂ ਸੀਂਦੇ ਨੇ, ਕਿਵੇਂ ਇੱਕ ਦੂਜੇ ਦੇ ਮੱਲ੍ਹਮ ਪੱਟੀ ਕਰਦੇ ਨੇ, ਕਿਵੇਂ ਇੱਕ ਦੂਜੇ ਦੀ ਸੰਭਾਲ ਕਰਦੇ ਨੇ। ਨਾ ਖਾਣ ਨੂੰ ਰੋਟੀ ਹੈ, ਤਨ ਵੀ ਨਿਰਬਲ ਹੋ ਚੁੱਕੇ ਨੇ। ਕੋਈ ਜਰਾਹ ਲੋਕ ਨਹੀਂ ਹਨ ਜ਼ਖਮ ਸਿਉਣ ਵਾਲੇ, ਦਵਾਈ ਬੂਟੀ ਦਾ ਕੋਈ ਇੰਤਜ਼ਾਮ ਨਹੀਂ। ਇਸ ਕਰਕੇ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਸਿੰਘ ਲੁਕ ਕੇ ਆਪਣਾ ਗੁਜ਼ਾਰਾ ਕਰ ਸਕਣ।
ਕੋਈ ਕਹੈ ਖਿੰਡ ਇਕ ਇਕ ਹੋਵੇ, ਕੋਊ ਕਹੈ ਖਿੰਡ ਮਤ ਪਤ ਖੋਵੋ।
ਕੋਈ ਐਸੀ ਥਾਂ ਨਹੀਂ ਜਿੱਥੇ ਸਿੰਘ ਆਪਣਾ ਬਚਾਓ ਕਰ ਸਕਣ। ਹੁਣ ਗੁਰਮਤੇ ਸੋਧੇ ਹਨ ਸਿੰਘ, ਦੀਵਾਨ ਲਗਾਉਂਦੇ ਸਨ ਰਾਤ ਨੂੰ, ਜਦੋਂ ਇਕੱਤਰ ਹੁੰਦੇ ਸਨ।
ਉਦੋਂ ਕਈ ਸਿੰਘ ਰਾਏ ਦਿੰਦੇ ਕਿ ਖਾਲਸਾ ਜੀ, ਆਪਾਂ ਹੁਣ ਖਿੰਡ ਜਾਓ ਤੇ ਇਕੱਲੇ ਇਕੱਲੇ ਹੋ ਜਾਈਏ, ਭੇਸ ਵਟਾ ਕੇ ਇਕੱਲੇ ਇਕੱਲੇ ਹੋ ਕੇ ਲੁਕ ਜਾਈਏ। ਕਈ ਸਿੰਘ ਕਹਿੰਦੇ ਹਨ, ਆਪਾਂ ਹੁਣ ਇਕੱਠੇ ਹਾਂ, ਤੁਰਕਾਂ ਦਾ ਟਾਕਰਾ ਕਰ ਲੈਂਦੇ ਹਾਂ। ਜੇ ਆਪਾਂ ਇਕੱਲੇ ਇਕੱਲੇ ਹੋਵਾਂਗੇ ਤਾਂ ਕੀ ਕਰਾਂਗੇ? ਐਵੇਂ ਆਪਣੀ ਇੱਜ਼ਤ ਖਰਾਬ ਹੋਵੇਗੀ, ਇਕੱਲੇ ਇਕੱਲੇ ਨੂੰ ਫੜ ਫੜ ਲੈਣਗੇ ਤੁਰਕ, ਫੌਜ ਨੇ ਸਾਨੂੰ ਛੱਡਣਾ ਨਹੀਂ ਹੈ। ਕਹਿੰਦੇ ਸਾਡੀ ਜਥੇਬੰਦੀ ਖਤਮ ਹੋ ਜਾਏਗੀ ਕਿ ਕਰਕੇ ਆਪਾਂ ਇਕੱਠੇ ਆ, ਇਕੱਠੇ ਹੋ ਕੇ ਲੜੀਏ। ਕੁਝ ਕਹਿੰਦੇ ਵੀ ਨਹੀਂ, ਸਮਾਂ ਵਕਤ ਬੁਰਾ ਹੈ, ਆਪਾਂ ਖਿੰਡ ਜਾਈਏ। ਐਸੀਆਂ ਵਿਚਾਰਾਂ ਜਿਹੜੀਆਂ ਗੁਰਮਤੇ ਸੋਧੇ ਜਾਂਦੇ ਨੇ। ਸੋ ਕੱਲ੍ਹ ਦੇ ਦੀਵਾਨਾਂ ਵਿੱਚ ਸ਼ਰਵਣ ਕਰਾਂਗੇ ਕਿ ਕਿਵੇਂ ਖਾਲਸਿਆਂ ਉਹ ਔਖਾ ਵਕਤ ਸਾਡੇ ਪੁਰਖਿਆਂ ਆਪਣੇ ਤਨ ਉੱਤੇ ਝੱਲਿਆ ਹੈ। ਸੋ ਰਹਿੰਦੀਆਂ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਵਿੱਚ ਸ਼ਰਵਣ ਕਰਾਂਗੇ। ਬੋਲਦਿਆਂ ਬੇਅੰਤ ਭੁੱਲਾਂ ਮੇਰੀਆਂ, ਅਣਜਾਣ ਸੇਵਕ ਸਮਝ ਕੇ ਮਾਫ ਕਰਨਾ। ਜੇ ਕੋਈ ਗੱਲ ਚੰਗੀ ਲੱਗੀ ਹੋ, ਸਾਹਿਬ ਦੀ ਜਾਣ ਹਿਰਦੇ 'ਚ ਵਸਾਉਣੀ। ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।